ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਿੱਥੇ ਖੇਤ ਪਾਣੀ ਨਾਲ ਜਲਥਲ ਹੋ ਗਏ ਹਨ, ਉੱਥੇ ਬਲਾ ਕਲਾਨੌਰ ਅਧੀਨ ਆਉਂਦੇ ਪਿੰਡ ਭਿਖਾਰੀਵਾਲ ਵਿਖੇ ਪੋਲਟਰੀ ਫਾਰਮ ਵਿੱਚ ਬਰਸਾਤੀ ਪਾਣੀ ਵੜ ਜਾਣ ਕਾਰਨ ਅੱਠ ਹਜ਼ਾਰ ਦੇ ਕਰੀਬ ਚੂਚੇ ਪਾਣੀ ਵਿੱਚ ਡੁੱਬ ਕੇ ਮਰ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਭਿਖਾਰੀਵਾਲ ਦੇ ਪੋਲਟਰੀ ਫਾਰਮਰ ਸੁਖਜੀਤ ਸਿੰਘ ਨੇ ਦੱਸਿਆ ਕਿ ਉਹ ਪਿਛਲੇ ਦੋ ਸਾਲ ਤੋਂ ਬਣਾਏ ਪੋਲਟਰੀ ਫਾਰਮ ਵਿੱਚ ਕੰਪਨੀ ਦੇ ਚੂਚੇ ਪਾਲਣ ਦਾ ਕਾਰੋਬਾਰ ਕਰ ਰਹੇ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਖੇਤਾਂ ਵਿੱਚ ਬਣਾਏ ਦੋਵਾਂ ਸ਼ੈੱਡਾਂ ਵਿੱਚ ਪੰਜ ਪੰਜ ਹਜ਼ਾਰ ਸਮੇਤ ਦਸ ਹਜ਼ਾਰ ਚੂਚੇ ਕੰਪਨੀ ਦੇ ਪਾਲੇ ਹਨ। ਬਾਰਿਸ਼ ਕਾਰਨ ਮੀਂਹ ਦਾ ਪਾਣੀ ਅਚਾਨਕ ਉਹਨਾਂ ਦੇ ਪੋਲਟਰੀ ਫਾਰਮ ਵਿੱਚ ਵੜ ਗਿਆ ਅਤੇ ਪਾਣੀ ਵਿੱਚ ਡੁੱਬਣ ਕਾਰਨ ਉਹਨਾਂ ਦੇ ਅੱਠ ਹਜ਼ਾਰ ਚੂਚੇ ਮਰ ਗਏ ਹਨ, ਜਦਕਿ ਦੋ ਹਜ਼ਾਰ ਚੂਚਿਆਂ ਨੂੰ ਜੱਦੋ-ਜਹਿਦ ਕਰਕੇ ਬਚਾ ਲਿਆ ਗਿਆ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਕੁਦਰਤੀ ਆਫਤ ਨਾਲ ਮਰੇ ਚੂਚਿਆਂ ਦਾ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ। ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪੰਨ ਦੀ ਰਿਪੋਰਟ, Punjabi Jagran.